ਮਜੀਠਾ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਨਜਾਇਜ਼ ਸ਼ਰਾਬ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਜਿਸ ਤਹਿਤ ਪਠਾਨਕੋਟ ਦੇ ਨਾਲ ਲੱਗਦੇ ਹਿਮਾਚਲ ਦੇ ਪਿੰਡ ਸ਼ਾਨੀ ਵਿੱਚ ਦੋਨਾਂ ਸੂਬਿਆਂ ਦੀ ਪੁਲਿਸ ਵੱਲੋਂ ਮਿਲ ਕੇ ਇੱਕ ਸੰਯੁਕਤ ਛਾਪੇਮਾਰੀ ਕੀਤੀ ਗਈ ਇਸ ਦੌਰਾਨ ਪੁਲਿਸ ਵੱਲੋਂ ਐਕਸਾਈਜ਼ ਵਿਭਾਗ ਦਾ ਵੀ ਸਹਿਯੋਗ ਲਿਆ ਗਿਆ ਇਸ ਛਾਪੇਮਾਰੀ ਦੌਰਾਨ 75000 ਨਜਾਇਜ਼ ਸ਼ਰਾਬ 35 ਡਰਮ ਕੈਮੀਕਲ ਅਤੇ 15 ਪੱਠੀਆਂ ਕਾਬੂ ਕੀਤੀਆਂ ਗਈਆਂ ਹਨ ਪੁਲਿਸ ਨੇ ਕਿਹਾ ਕਿ ਨਜਾਇਜ਼ ਸ਼ਰਾਬ ਦੇ ਕਾਰੋਬਾਰੀਆਂ ਖਿਲਾਫ ਇਹ ਕਾਰਵਾਈ ਇਸੇ ਤਰ੍ਹਾਂ ਅੱਗੇ ਵੀ ਜਾਰੀ ਰਹੇਗੀ ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਪਿਛਲੇ ਦਿਨੀ ਪੰਜਾਬ 'ਚ ਇਲੀ}{|\text{lícit}|} ਲਿਕਰ ਨਾਲ ਕੁਝ ਅਨਫੋਰਚੂਨੇਟ ਡੈਥਸ ਹੋ ਗਈਆਂ ਸੀ ਉਹਦੇ ਬਾਅਦ ਸਟੇਟ ਵਾਈਡ ਜਿਹੜਾ ਕ੍ਰੈਕਡਾਊਨ ਔਨ ਇਲੀ}{|\text{lícit}|} ਲਿਕਰ ਚੱਲ ਰਿਹਾ ਹੈ ਜੀ ਇਹਦੇ ਕਨੈਕਸ਼ਨ 'ਚ ਅੱਜ ਆਪਾਂ ਇੱਥੇ ਐਸ ਪਰ ਲਾਅ ਹਿਮਾਚਲ ਦੇ ਏਰੀਆ 'ਚ ਆਏ ਸੀ ਸਾਡੇ ਐਫ ਆਈ ਆਰਸ 'ਚ ਕੁਝ ਜਿਹੜੇ ਦੋਸ਼ੀ ਆ ਇਸ ਏਰੀਆ ਦੇ ਨਾਮਿਨੇਟਿਡ ਆ ਜੀ ਤੇ ਉਹਨਾਂ ਦੀ ਚੈਕਿੰਗ ਲਈ ਅੱਜ ਆਪਾਂ ਵਿਲੇਜ ਛੰਨੀ ਆਏ ਸੀ ਜਿਸ ਦੇ ਉਪਰੰਤ ਆਪਾਂ ਇੱਥੇ ਤਰ੍ਹਾਂ ਨੇ ਚੈਕਿੰਗ ਸਾਡੇ ਨਾਲ ਜਿਹੜੇ ITX ਐਕਸਾਈਜ਼ ਜਿਹੜੇ ਪਠਾਨਕੁਰ ਦੇ ਮੈਟਮ ਮਨਿੰਦਰ ਜੀ OBC DSP ਸੰਜੀਵ ਜਿਹੜੇ ਇਥੋਂ ਦੇ ਸਬੰਚੂਲ ਡੀਐਸਪੀ OBC ਤੇ ਐਸਐਚਓ ਡਮਟਾਲ ਵੀ ਸੀ ਤੇ ਹਿਮਾਚਲ ਪੁਲਿਸ ਦੀ ਪੰਜਾਬ ਪੁਲਿਸ ਦੀ ਤੇ ਐਕਸਾਈਜ਼ ਡਿਪਾਰਟਮੈਂਟ ਦੀ ਜੋਇੰਟ ਰੇਡ ਕਮ ਚੈਕਿੰਗ ਸੀ ਜਿਸ ਵਿੱਚ ਆਪਾਂ ਕਾਫੀ ਵੱਡੀ ਮਾਤਰਾ ਚ ਜਿਹੜੀ ਲਾਨ ਵਗੈਰਾ ਜਿਹੜੀ ਹੈ ਮੌਕੇ ਤੇ ਜਿਹੜੀ ਐਕਸਾਈਜ਼ ਆਫੀਸਰਜ਼ ਨੇ ਡਿਸਟਰੋਏ ਕੀਤੀਆਂ ਠੱਗੀਆਂ ਵਗੈਰਾ ਵੀ ਜਿਹੜੀਆਂ ਉਹ ਕੀਤੀਆਂ ਡਿਸਟਰੋਏ ਉਦੇ ਬਾਅਦ ਜਿਹੜੇ ਆ तकरीबन 35 ਡਰਮ ਜਿਹੜੇ ਸਸਪੀਸ਼ੀਅਸ ਕੈਮੀਕਲ ਦੇ ਵੀ ਜਿਹੜੇ ਜਿਹੜੇ ਆਪਾਂ ਰਾਉਂਡ ਅਪ ਕੀਤੇ ਆ ਹਿਮਾਚਲ ਪੁਲਿਸ ਨਾਲ ਬਿਲਕੁਲ ਉੱਤੇ ਹਿਮਾਚਲ ਪੁਲਿਸ ਆਪਣੀ ਅਲੱਗ ਤੋਂ ਜਿਹੜੀ ਆ ਕਾਰਵਾਈ ਕਰ ਰਹੀ ਹੈ ਜੀ ਤੇ ਇਹ ਸਾਰੀ ਕਾਰਵਾਈ ਜਿਹੜੀ ਆ ਉਹ ਇਲੀਸਿਟ ਲਿਕਰ ਦੇ ਖਿਲਾਫ ਹੈ ਕਿਉਂਕਿ ਜਿਹੜੀ ਇਲੀਸਿਟ ਲਿਕਰ ਆ ਉਹ ਨਾ ਹੀ ਕੇਵਲ ਜਾਨਲੇਵਾ ਹੈ ਬਲਕਿ ਬਹੁਤ ਹੀ ਜ਼ਿਆਦਾ ਅਦਰਵਾਇਜ਼ ਵੀ ਡੇਂਜਰਸ ਹੈ ਤੇ ਸਟੇਟ ਵਾਈਡ ਜਿਹੜਾ ਕ੍ਰੈਕਡਾਊਨ ਸਾਡਾ ਚੱਲ ਰਿਹਾ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਪਠਾਨਕੋਟ ਐਂਡ ਅਰਾਉਂਡ ਜਿਹੜੀ ਆਪਣੇ ਨੇਬਰਿੰਗ ਸਟੇਟਸ ਜਿਸ ਤਰ੍ਹਾਂ ਜੀਐਨਕੇ ਹੋ ਗਿਆ ਹਿਮਾਚਲ ਹੋ ਗਿਆ ਇੱਥੇ ਵੀ ਆਪਾਂ ਬਾਉਂਡਰੀਸ ਤੇ ਜੁਆਇੰਟ ਰੇਡਸ ਕਰੀਏ ਤੇ ਇਹ ਜਿਹੜਾ ਲੋਕੀ ਜਿਹੜੇ ਇਸ ਟਾਈਪ ਦਾ ਜਿਹੜਾ ਇਲੀਜੀਟ ਨਿਕਰ ਨੂੰ ਪ੍ਰੋਡਿਊਸ ਕਰ ਰਹੇ ਉਹਨਾਂ ਤੇ ਆਪਾਂ ਜਿਹੜਾ ਉਹ ਬੰਦ ਹੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਬਿਲਕੁਲ ਚੱਲਣਗੇ ਸਾਨੂੰ ਹਿਮਾਚਲ ਪੁਲਿਸ ਦੀ ਬਹੁਤ ਕੋਆਪਰੇਸ਼ਨ ਮਿਲ ਰਹੀ ਹੈ ਐਂਡ ਵੀ ਆਰ ਵੈਰੀ ਥੈਂਕਫੁਲ ਟੂ ਹਿਮਾਚਲ ਪੁਲਿਸ ਬਾਕੀ ਸਾਡੇ ਜਿਹੜੇ ਐਸਐਸਪੀ ਸਾਹਿਬ ਹੈ ਇਹਨਾਂ ਦੇ ਜਿਹੜੇ ਐਸਪੀ ਹੈ ਇੱਧਰ ਉਹਨਾਂ ਨਾਲ ਉਹਨਾਂ ਦਾ ਵਧੀਆ ਕੋਆਰਡੀਨੇਸ਼ਨ ਹੈ ਮੇਰਾ ਆਪਣੇ ਡੀਐਸਪੀ ਜਿਹੜੇ ਕਾਉਂਟਰਪਾਰਟ ਉਹਨਰ ਨਾਲ ਹੈ ਜਿਹੜੇ ਐਸਐਚਓਜ਼ ਹਨ ਉਹਨਾਂ ਦਾ ਐਸਐਚਓਜ਼ ਨਾਲ ਵਧੀਆ ਲਾਈਜ਼ਨ ਹੈ ਤੇ ਜੀ ਦੇਖੋ ਜੁਆਇੰਟ ਇੱਕ ਐਫਰਟ ਹੁੰਦੀ ਆ ਇਹ ਕਿਸੇ ਇਕੱਲੇ ਆਰਗੇਨਾਈਜੇਸ਼ਨ ਦੀ ਜਾਂ ਕਿਸੇ ਮਹਿਕਮੇ ਦੀ ਗੱਲ ਨਹੀਂ ਹੈ ਤੇ ਜੁਆਇੰਟਲੀ ਕਰਨਾ ਪੈਂਦਾ ਤੇ ਜੁਆਇੰਟਲੀ ਆਪਾਂ ਕਰ ਰਹੇ ਆ ਤੇ ਬਾਉਂਡਰੀਜ਼ ਦਾ ਸਾਡੇ ਤੇ ਕੋਈ ਏਡਾ ਅਸਰ ਨਹੀਂ ਆਪਾਂ ਐਸ ਪਰ ਲਾਅ ਕਿਸੇ ਵੀ ਸਟੇਟ 'ਚ ਜਾ ਕੇ ਆਪਾਂ ਜੁਆਇੰਟਲੀ ਐਕਸ਼ਨ ਕਰ ਸਕਦੇ ਆਂ ਤੇ ਜਿਹੜਾ ਕਾਨੂੰਨ ਸਾਨੂੰ ਇਹਦੀ ਇਜਾਜ਼ਤ ਦਿੰਦਾ ਤੇ ਆਪਾਂ ਉਹ ਕਰਾਂ ਜੀ ਦੇਖੋ ਜੀ ਆਪਾਂ ਅਵੇਅਰ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲਿਆ ਨਾਰਕੋਟਿਕਸ ਤੇ ਆਪਾਂ ਜਿਹੜੇ ਐਡਿਕਟਸ ਹਨ ਉਹਨਾਂ ਨੂੰ ਡੀਡਿਕਸ਼ਨ ਸੈਂਟਰਾਂ ਚ ਲੈ ਕੇ ਜਾਣ ਦੀ ਕਰ ਰਹੇ ਆ ਅਫਰਟ ਬਾਕੀ ਅਵੇਅਰ ਜਿਸ ਤਰ੍ਹਾਂ ਆਪਾਂ ਮੀਟਿੰਗਸ ਵਗੈਰਾ ਕਰ ਰਹੇ ਹਾਂ ਉਹ ਤੇ ਰੈਗੂਲਰਲੀ ਸਾਡੀ ਚੱਲ ਰਹੀ ਹੈ ਮੀਡੀਆ ਤੇ ਵੀ ਸਾਡੀ ਜਿਹੜੀ ਹੈ ਇਹਦੀ ਪਬਲਿਸਿਟੀ ਹੋ ਰਹੀ ਹੈ ਤੇ ਅਵੇਅਰ ਵੀ ਆਪਾਂ ਲੋਕਾਂ ਨੂੰ ਕਰ ਰਹੇ ਹਾਂ ਪਰ ਜ਼ਿਆਦਾ ਆਪਣਾ ਰੋਲ ਐਨਫੋਰਸਮੈਂਟ ਚ ਹੈ ਜੀ ਕਿ ਆਪਾਂ ਸ਼ੋਰ ਕਰ ਰਹੇ ਹਾਂ ਕਿ ਜਿਹੜੀ ਅਵੇਲੇਬਿਲਿਟੀ ਆਫ ਡ